ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur ਤੇ ਜੀ। ਅੱਜ ਦੋਸਤੋ ਫੇਰ ਤੁਹਾਡੇ ਰੂਬਰੂ ਹੋਏ ਆ ਪੰਜਾਬ ਨੰਬਰ ਦੀ ਵਰਨਾ ਲੈ ਕੇ ਜੀ। ਵਾਕ ਰਾਉਂਡ ਤੁਸੀਂ ਦੇਖ ਰਹੇ ਹੋ, ਸੋਹਣੀ ਕੰਡੀਸ਼ਨ 'ਚ ਗੱਡੀ ਹੈ ਜੀ। ਮਾੜਾ ਮੋਟਾ ਸਕ੍ਰੈਚ ਜਿਵੇਂ ਪੁਰਾਣੀ ਕਾਰ ਦੇ ਹੁੰਦਾ ਹੈਗੀ ਹੈ। ਵੱਡੀ ਗੱਲ ਹੈ ਕਿ ਰੇਟ ਬਹੁਤ ਵਾਜਬ ਹੈ ਜੀ, ਬਹੁਤ ਵਾਜਬ ਰੇਟ ਦੀ ਕਾਰ ਹੈ। ਸਿਰਫ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਹੈ ਜੀ। ਪੰਜਾਬ ਨੰਬਰ ਹੈ, ਦੋ ਹਜ਼ਾਰ ਨੌਂ ਰਜਿਸਟਰਡ, ਦਸ ਪਾਰਟੀ ਦੀ ਗੱਡੀ ਹੈ ਜੀ। ਕਮਿਸ਼ਨ ਬੇਸ ਤੇ ਡੀਲ ਰਹੂਗੀ। ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ ਗੱਡੀ ਵਾਕ ਰਾਉਂਡ ਤੇ। ਦੋਸਤੋ ਤੁਸੀਂ ਦੇਖ ਲਿਆ, ਟਾਇਰ ਅਗਲੇ ਦੋਨੋਂ ਇਹਦੇ ਨਾਲ ਦੇ ਨੇ ਤੇ ਪਿਛਲੇ ਦੋਨੋਂ ਇਹਦੇ ਨਾਲ ਦੇ ਨੇ। ਸੀਟ ਕਵਰ ਨਵੇਂ ਪਏ ਹੋਏ ਨੇ ਜੀ। ਬਹੁਤ ਸੋਹਣੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸੀਟ ਕਵਰਾਂ ਦੀ। ਮੈਟਿੰਗ ਵਧੀਆ ਹੋਈ ਹੋਈ ਹੈ ਕਰੀਮ ਕਲਰ ਦੀ। ਤੇ ਹੋਰ ਕੰਮ ਖਰਚਾ ਦੋਸਤੋ ਇਹਦੇ ਵਿੱਚ ਕੋਈ ਹੈ ਨਹੀਂਗਾ। ਇੰਜਨ ਗੇਅਰ ਦੀ ਗੱਡੀ ਸੋਹਣੀ ਹੈ। ਇੱਕ ਆ ਹਲਕਾ ਜਿਹਾ ਕੁਆਟਰ ਪੈਨਲ ਤੇ ਸਕ੍ਰੈਚ ਹੈ, ਇੱਕ ਥੱਲੇ ਗੋਲੇ ਤੇ ਹੈ ਜੀ। ਜਾਣੀ ਕਿ ਦੋ ਟਾਇਰ ਨਵੇਂ ਨੇ ਜੀ, ਦੋ ਟਾਇਰ ਹਲਕੇ ਨੇ। ਏਸੀ ਵਰਕਿੰਗ ਹੈ, ਇੰਜਨ ਗੇਅਰ ਦੀ ਚੰਗੀ ਹੈ, Alto ਦੇ ਮੁੱਲ 'ਚ ਹੈ ਜੀ। ਅੱਜ ਨੌ ਰਜਿਸਟਰਡ Alto, ਨੌ ਰਜਿਸਟਰਡ ਦਸ ਲੈਣ ਜਾਓ ਪੰਜਾਬ ਪੱਕੇ ਨੰਬਰ ਦੀ, ਤੇ ਗੱਡੀ ਦਾ ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਦਸ ਮਾਡਲ ਦੀ ਹੁੰਦੀ ਹੈ। ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਦੋਸਤੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਤਰ੍ਹਾਂ ਦੀਆਂ ਕਾਰਾਂ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਇਹ ਗੱਡੀ ਬਹੁਤ ਵਧੀਆ ਵਾਜਬ ਰੇਟਾਂ ਦੀ ਹੈ। ਪੀਸ ਪੂਸ ਸਾਰੇ ਨਾਲ ਦੇ ਨੇ, ਕੋਈ ਲੱਗੀ ਵੱਜੀ ਨਹੀਂ, ਗੋਡੇ ਪਿੱਲਰ ਦੀ ਸੋਹਣੀ ਹੈ ਗੱਡੀ। ਆ ਦੇਖੋ ਜੀ, ਡੈਸ਼ਬੋਰਡ ਵੀ ਸੋਹਣਾ, ਕੋਈ ਟੁੱਟ ਭੱਜ ਨਹੀਂ ਹੈਗੀ ਕਾਰ ਦੇ ਵਿੱਚ ਤੇ ਚੰਗੀ ਕੰਡੀਸ਼ਨ ਦੀ ਗੱਡੀ ਹੈ। ਇੰਜਨ ਗੇਅਰ ਦੀ ਓਕੇ ਹੈ, ਕੰਪਨੀ ਸੈਂਟਰ ਲੌਕਿੰਗ ਆਉਂਦੀ ਹੈ, ਚਾਰੇ ਵਿੰਡੋ ਪਾਵਰ ਆਉਂਦੀਆਂ ਨੇ। ਆਹ ਦੇਖੋ ਜੀ, ਸਾਰੀ ਕਾਰ ਸੀਲਡ ਹੈ। ਆਹ ਦੇਖੋ ਜੀ, ਸਾਰੇ ਦਰਵਾਜ਼ੇ ਵਗੈਰਾ ਸਾਰਾ ਕੁਝ ਨਾਲ ਦਾ ਜੀ। ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਾਂ ਤੁਹਾਡੇ ਲਈ ਚੰਗੀਆਂ ਚੰਗੀਆਂ ਗੱਡੀਆਂ ਲੈ ਕੇ ਆਉਂਦੇ ਰਹੀਏ। ਗੱਡੀ ਦਾ ਰੇਟ ਬਹੁਤ ਵਾਜਬ ਹੈ ਜੀ, ਦੋ ਇੱਕ ਲੱਖ ਪੈਂਹਠ ਹਜ਼ਾਰ ਰੁਪਿਆ, ਓਨਲੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਹੈ ਜੀ। ਅਲਾਏ ਟਾਇਰ ਲੱਗੇ ਹੋਏ ਨੇ, ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜਾਊਗਾ। ਤੁਸੀਂ ਗੱਡੀ ਬਾਏ ਕਰਨਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਜਰੂਰ ਜਲਦੀ ਕਾਲ ਕਰੋ। Bhullar Motors Sangrur ਦੇ ਉੱਤੇ ਗੱਡੀ ਆਈ ਹੈ ਜੀ ਵਿਕਣ ਵਾਸਤੇ ਤੇ ਰੇਟ ਬਹੁਤ ਵਾਜਬ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thank you.